ਤੁਸੀਂ ਰਾਤ ਦਸ ਵਜੇ ਦਾ ਜੋ ਔੜ ਤੋਂ ਆ ਔਰ ਮੰਦਰ ਦੇ ਵਿੱਚ ਜੋ ਆ ਜਨਮ ਅਸ਼ਟਮੀ ਮਨਾਈ ਜਾ ਰਹੀ ਆ, ਉੱਥੋਂ ਦੇ ਜੋ ਕੀਰਤਨ ਮੰਡਲੀ ਆ, ਮਹਿਲਾ ਕੀਰਤਨ ਮੰਡਲੀ, ਉਹਨਾਂ ਵੱਲੋਂ ਜਨਮ ਅਸ਼ਟਮੀ ਮੌਕੇ ਦੇ ਉੱਪਰ ਖੂਬ ਰੌਣਕ ਲਗਾਈ ਗਈ। ਔਰ ਤੁਸੀਂ ਇਹ ਔੜ ਤੋਂ ਦੇਖ ਰਹੇ ਹੋ, ਰਾਤ ਦੇ ਕਰੀਬ ਦਸ ਵੱਜ ਚੁੱਕੇ ਨੇ। ਉੱਥੋਂ ਦਾ ਤੁਹਾਨੂੰ ਜਿਹੜਾ ਆ ਅਸੀਂ ਜਨਮ ਅਸ਼ਟਮੀ ਮੌਕੇ ਦੇ ਦਿਖਾ ਰਹੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਵੱਖੋ ਵੱਖ ਸ਼ਹਿਰਾਂ ਦੀਆਂ ਜਨਮ ਅਸ਼ਟਮੀ ਮੌਕੇ ਲੱਗੀਆਂ ਰੌਣਕਾਂ। ਫਿਲਹਾਲ ਜਿਹੜਾ ਤੁਸੀਂ ਆ ਸਕਰੀਨ ਤੇ ਦੇਖ ਪਾ ਰਹੇ ਹੋ, ਇਹ ਗੁਰਾਇਆ ਦਾ ਜਿਹੜਾ ਜਨਮ ਅਸ਼ਟਮੀ ਮੌਕੇ ਮੰਦਰਾਂ ਦੇ ਅੰਦਰ ਲੱਗੀਆਂ ਹੋਈਆਂ ਰੌਣਕਾਂ ਜਿਹੜੀਆਂ ਉਹ ਤੁਸੀਂ ਦੇਖ ਪਾ ਰਹੇ ਹੋ। ਇਹ ਤੁਹਾਨੂੰ ਅਸੀਂ ਗੁਰਾਇਆਂ ਤੋਂ ਜੋ ਜਨਮ ਅਸ਼ਟਮੀ ਮੌਕੇ ਰੌਣਕਾਂ ਲੱਗੀਆਂ ਨੇ, ਉਹ ਤੁਸੀਂ ਦੇਖ ਪਾ ਰਹੇ ਹੋ। Nawanshahr Doaba YouTube channel ਦੀ ਵੱਖੋ ਵੱਖ ਥਾਵਾਂ ਤੇ ਜਿਹੜੇ ਆ ਅਸੀਂ ਪੱਤਰਕਾਰਾਂ ਨੂੰ ਭੇਜਿਆ ਹੋਇਆ ਆ। ਅਸੀਂ ਆਪ ਵੀ ਜਾ ਕੇ ਕਵਰੇਜ ਕਰ ਰਹੇ ਹਾਂ। ਬੇਸ਼ੱਕ ਰਾਤ ਦੇ ਸਾਢੇ ਨੌ ਵੱਜ ਚੁੱਕੇ ਨੇ, ਅਸੀਂ ਖੁਦ ਵੀ ਜਾ ਕੇ ਕਵਰੇਜ ਮੰਦਰਾਂ 'ਚ ਕਰ ਰਹੇ ਹਾਂ, ਸੋ ਤੁਹਾਨੂੰ ਦਿਖਾ ਰਹੇ ਹਾਂ।
ਸ਼ਾਮ ਕਹੇ ਕੋਈ ਨੰਦ ਲਾਲਾ, ਕੋਈ ਕਹਿੰਦਾ ਕ੍ਰਿਸ਼ਨ ਮੁਰਾਰੀ ਏ। ਤੇ ਪਵਨ ਬੇਗਾਨਾ ਕਹਿੰਦਾ ਏ, ਜੱਗ ਸਾਰਾ ਸ਼ਾਮ ਦਾ ਪੁਜਾਰੀ ਏ। ਉਹ ਜੱਗ ਸਾਰਾ ਸ਼ਾਮ ਦਾ ਪੁਜਾਰੀ ਏ, ਜੱਗ ਸਾਰਾ ਸ਼ਾਮ ਦਾ ਪੁਜਾਰੀ। ਭਰਪੂਰ ਰਹਿਣਗੇ, ਖੁਸ਼ਹਾਲ ਰਹਿਣਗੇ, ਭਰਪੂਰ, ਖੁਸ਼ਹਾਲ ਰਹਿਣਗੇ, ਭਰਪੂਰ ਰਹਿਣਗੇ। ਰਾਧੇ ਸ਼ਾਮ ਜੋ ਕਹਿਣਗੇ, ਰਾਧੇ ਸ਼ਾਮ ਜੋ ਕਹਿਣਗੇ, ਰਾਧੇ ਸ਼ਾਮ ਜੋ ਕਹਿਣਗੇ, ਰਾਧੇ ਸ਼ਾਮ ਜੋ ਕਹਿਣਗੇ, ਓ ਰਾਧੇ ਸ਼ਾਮ ਜੋ ਰਾਧੇ ਸ਼ਾਮ ਜੋ ਕਹਿਣਗੇ। ਇੱਧਰ ਮੇਰੀਆਂ ਭੈਣਾਂ ਬੈਠੀਆਂ ਨੇ, ਤੁਹਾਡੇ ਵਾਸਤੇ ਬਹੁਤ ਹੀ ਪਿਆਰਾ ਇੱਕ ਨਵਾਂ ਭਜਨ। ਕਾਨਾ ਤੇਰੀ ਮੁਰਲੀ ਤੇ, ਕਾਨਾ ਤੇਰੀ ਮੁਰਲੀ ਤੇ, ਅੱਜ ਨੱਚਣਾ ਗੋਪੀਆਂ ਨੇ। ਕਾਨਾ ਤੇਰੀ ਮੁਰਲੀ ਤੇ, ਅੱਜ ਨੱਚਣਾ ਗੋਪੀਆਂ ਨੇ। ਜਿਹੜੀਆਂ ਜਿਹੜੀਆਂ ਠਾਕੁਰ ਦੇ ਖੜੇ ਹੋ ਜਾਓ ਸਾਰੇ, ਜਿਹੜੇ ਜਿਹੜੇ ਠਾਕੁਰ ਜੀ ਨੂੰ ਪਿਆਰ ਕਰਦੇ ਨੇ। ਔਰ ਭਗਤ ਕੀ ਕਹਿ ਰਹੇ ਨੇ? ਉਹ ਕਾਨਾ ਤੇਰੀ ਮੁਰਲੀ ਤੇ, ਕਾਨਾ ਤੇਰੀ ਮੁਰਲੀ ਤੇ, ਅੱਜ ਨੱਚਣਾ ਗੋਪੀਆਂ ਨੇ। ਕਾਨਾ ਤੇਰੀ ਮੁਰਲੀ ਤੇ, ਅੱਜ ਨੱਚਣਾ ਗੋਪੀਆਂ ਨੇ। ਉਹ ਕਾਨਾ ਤੇਰੀ ਮੁਰਲੀ ਤੇ, ਗੋਪੀਆਂ ਨੇ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।